ਆਹ ਤੁਹਾਨੂੰ ਕਿਹਨੇ ਕਿਹਾ ਸੀ ਵੀ ਦੋ ਹੀ ਲਾਈਨਾਂ ਛੱਡ ਕੇ ਤੁਸੀਂ ਇੱਧਰ ਦੀ ਕੱਲ ਨੂੰ ਅੱਜ ਤੁਸੀਂ ਇੱਧਰ ਦੀ ਕਲੋਨੀ ਵਾਲੇ ਪਾਸੇ ਦੀ ਪਾਣੀ ਕੱਢਤਾ, ਕੱਲ ਨੂੰ ਅਗਲਾ ਕਲੋਨੀ ਵਾਲੇ ਨੂੰ ਬੰਦ ਕਰ ਦੂਗਾ।
ਮੈਮ, ਜਦੋਂ ਅਸੀਂ ਆਏ ਆ ਨਾ, ਉਦੋਂ ਚੱਲ ਰਿਹਾ ਸੀ।
ਨਹੀਂ ਨਹੀਂ, ਇਹ ਇੱਧਰ ਦੀ ਕਿਹਨੇ ਪਟਾਇਆ ਮੈਨੂੰ ਇਹ ਦੱਸੋ,
ਇਹ ਜਦੋਂ ਮੈਂ ਪਹੁੰਚਿਆ ਮੈਮ, ਉਹ ਉੱਥੇ ਪਹੁੰਚੇ ਹੋਏ ਸੀਗੇ ਉਹ।
ਕਿਹਨੇ ਕਿਹਨੇ ਪਟਾਇਆ? ਇਹ ਸਭ ਇਹ ਕਿਹਨੇ ਪਟਾਇਆ? ਇਹ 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 ਕਿਹਨੇ ਪਟਾਇਆ? ਮੈਂ ਬੰਦਾ, ਮੈਨੂੰ ਬੰਦੇ ਤੋਂ ਤਾਂ ਕਾਰਵਾਈ ਪਾਓ, ਕਿਹੜਾ ਮੁਲਾਜ਼ਮ ਆ ਉਹ? ਐਸਡੀਐਮ ਦੇ ਆਰਡਰ ਨੇ ਇਹਨੂੰ ਪੱਟਣ ਦੇ, ਉਹਨਾਂ ਆਰਡਰਾਂ ਦੀਆਂ ਧੱਜੀਆਂ ਉਡਾਈਆਂ, ਸਰਕਾਰ ਨੂੰ ਟਿੱਚ ਸਮਝਦੇ ਹੋ ਤੁਸੀਂ? ਮੈਂ ਕੱਲ ਉਰੇ ਦੋ ਵਾਰ ਆ ਕੇ ਗਈ ਆ, ਤੁਸੀਂ ਉਹ ਦੋ ਹੀ ਲਾਈਨਾਂ ਪੱਟਣ ਦੀ ਬਜਾਏ ਤੁਸੀਂ ਘਰ ਦੀ ਉਰੇ ਖਾਲ ਕੱਢ ਕੇ ਤੁਸੀਂ ਪਾਣੀ ਸਾਈਡ ਤੋਂ ਦੀ ਕੱਢ ਰਹੇ ਹੋ। ਆ ਜਿਹੜਾ ਸ਼ਹਿਰ ਦੇ ਲਈ ਇਹਨੂੰ ਵੀਹ ਸਾਲ ਹੋ ਗਏ ਹੁਣ ਇਹਨੂੰ ਬੰਝ ਨੂੰ ਗੱਡੇ ਨੂੰ, ਸਾਰਾ ਸ਼ਹਿਰ ਡੁੱਬ ਰਿਹਾ ਪਾਣੀ ਦੇ ਵਿੱਚ, ਲੋਕਾਂ ਦੀਆਂ ਜ਼ਮੀਨਾਂ ਮਰ ਰਹੀਆਂ ਨੇ। ਤੁਸੀਂ ਲਾਈਨ ਉਰੋਂ ਪੱਟਣ ਦੀ ਬਜਾਏ ਤੁਸੀਂ ਪਾਣੀ ਖਾਲ ਦੇ ਵਿੱਚ ਦੀ ਕੱਢਦਾ ਸਾਈਡ ਤੋਂ ਦੀ। ਐਸਡੀਐਮ ਸਾਹਿਬ ਦੇ ਆਰਡਰਾਂ ਦੀਆਂ ਵੀ ਧੱਜੀਆਂ ਉਡਾਤੀਆਂ, ਮੌਕੇ ਦੀ ਸਰਕਾਰ ਦੀ MLA ਖੜੀ ਆ, ਉਹਦੀ ਵੀ ਕੋਈ ਸੁਣੀ ਨਹੀਂ। ਤੇ ਆ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਉਹਨਾਂ ਨੇ ਉਹ ਪਰਲੇ ਪਾਸੋਂ ਦਿਖ ਰਿਹਾ ਨਾ ਤੁਹਾਨੂੰ ਖਾਲ ਜਾਉਂਦਾ, ਇਹਨਾਂ ਨੇ ਦੋਏ ਪਾਈਪਲਾਈਨਾਂ ਪੱਟਣ ਦੀ ਬਜਾਏ ਇਹਨਾਂ ਨੇ ਪਰਲੇ ਪਾਸੇ ਦੀ ਆਰਜੀ ਇੱਕ ਖਾਲ ਲਿਆਂਦਾ, ਕਹਿੰਦੇ ਜੀ ਪ੍ਰਬੰਧ ਹੋ ਗਿਆ, ਪਾਣੀ ਇੱਧਰ ਦੀ ਆ ਜੂ।
ਆ ਵੀ
ਨਾ ਨਾ ਆ ਜਾਂਦੀ ਆ।
ਹਾਂਜੀ ਹਾਂਜੀ, ਆ
ਪਾਣੀ ਦਾ ਵਹਾਅ ਤਾਂ ਬਹੁਤ ਸਪੀਡ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉੱਥੇ ਜਾ ਰਿਹਾ ਚੱਲ ਜਾਂਦਾ।
ਇੱਕ ਮਿੰਟ, ਐਸ ਉਰੇ ਕਿਹਨੇ ਇਹ ਤਾਂ ਕਿਹਦੀ ਡਿਊਟੀ ਸੀ ਰਾਤ ਉਰੇ?
ਰਾਤ ਇੱਕ ਤਾਂ ਮੈਂ ਸੀ ਮੈਮ, ਠੀਕ ਹੈ, ਉਸਨੇ ਸਾਹਿਬ ਸੀ ਸਾਡੇ ਨਾਲ ਸੀ।
ਠੀਕ ਹੈ, ਉਰੇ
ਅਵਤਾਰ ਅਵਤਾਰ ਨੱਤ ਵੀ ਉਰੇ ਸੀ ਜੀ, ਇਹ ਵੀ ਲਾਲ ਸਿੰਘ ਵੀ ਸੀਗੇ ਸੈਂਟਰ ਇੰਸਪੈਕਟਰ।
ਨਹੀਂ, ਮੈਨੂੰ ਮੈਨੂੰ ਸਵਾ ਦਸ ਵਜੇ ਅਵਤਾਰ ਨੱਥ ਦਾ ਏਐਮਈ ਦਾ ਫੋਨ ਆਇਆ ਵੀ MLA ਸਾਹਿਬ। ਮੈਂ ਕਿਹਾ ਮੈਂ ਪਟਿਆਲੇ ਤੋਂ ਚੱਲ ਪਈ, ਮੈਂ ਉਰੇ ਤੁਹਾਡੇ ਕੋਲ ਗਿਆਰਾਂ ਕੁ ਵਜੇ ਪਹੁੰਚ ਜੂ। ਰਾਤ ਮੈਂ ਗਿਆਰਾਂ ਵਜੇ ਉਰੇ ਆਈ ਹਾਂ, ਰਾਤ ਮੈਂ ਗਿਆਰਾਂ ਵਜੇ ਉਰੇ ਆਈ ਹਾਂ।
ਅੱਛਾ ਜੀ, ਠੀਕ ਹੈ ਜੀ।
ਤੇ ਆ ਕੇ ਮੈਂ ਜਦੋਂ ਦੇਖਿਆ, ਮੈਂ ਕਿਹਾ ਵੀ ਆਰਡਰ ਤਾਂ ਕਰੇ ਨੇ ਆਪਾਂ ਨੇ, ਆ ਉਰੋਂ ਜਿਹੜੀ ਸਾਹਮਣਾ ਦਿਖ ਰਿਹਾ ਉਰੋਂ ਦੋ ਲਾਈਨਾਂ ਨੇ, ਆਪਾਂ ਫੇਰ ਵੀ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ। ਆਪਾਂ ਕਿਹਾ ਸੀ ਵੀ ਇੱਕ ਲਾਈਨ ਪੱਟ ਲਓ, ਇੱਕ ਲਾਈਨ ਪੱਟਣ ਨੂੰ ਕਿਹਾ ਸੀ। ਆਹ ਤੁਹਾਨੂੰ ਕਿਹਨੇ ਕਿਹਾ ਸੀ ਵੀ ਦੋ ਹੀ ਲਾਈਨਾਂ ਛੱਡ ਕੇ ਤੁਸੀਂ ਇੱਧਰ ਦੀ ਕੱਲ ਨੂੰ ਅੱਜ ਤੁਸੀਂ ਇੱਧਰ ਦੀ ਕਲੋਨੀ ਵਾਲੇ ਪਾਸੇ ਦੀ ਪਾਣੀ ਕੱਢਤਾ, ਕੱਲ ਨੂੰ ਅਗਲਾ ਕਲੋਨੀ ਵਾਲੇ ਨੂੰ ਬੰਦ ਕਰ ਦੂਗਾ।
ਮੈਮ, ਜਦੋਂ ਅਸੀਂ ਆਏ ਆ ਨਾ, ਉਦੋਂ ਚੱਲ ਰਿਹਾ ਸੀ।
ਨਹੀਂ ਨਹੀਂ, ਇਹ ਇੱਧਰ ਦੀ ਕਿਹਨੇ ਪਟਾਇਆ ਮੈਨੂੰ ਇਹ ਦੱਸੋ,
ਇਹ ਜਦੋਂ ਮੈਂ ਪਹੁੰਚਿਆ ਮੈਮ, ਉਹ ਉੱਥੇ ਪਹੁੰਚੇ ਹੋਏ ਸੀਗੇ ਉਹ।
ਕਿਹਨੇ ਕਿਹਨੇ ਪਟਾਇਆ? ਇਹ ਸਭ ਇਹ ਕਿਹਨੇ ਪਟਾਇਆ? ਇਹ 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 ਕਿਹਨੇ ਪਟਾਇਆ? ਮੈਂ ਬੰਦਾ, ਮੈਨੂੰ ਬੰਦੇ ਤੋਂ ਤਾਂ ਕਾਰਵਾਈ ਪਾਓ, ਕਿਹੜਾ ਮੁਲਾਜ਼ਮ ਆ ਉਹ? ਐਸਡੀਐਮ ਦੇ ਆਰਡਰ ਨੇ ਇਹਨੂੰ ਪੱਟਣ ਦੇ, ਉਹਨਾਂ ਆਰਡਰਾਂ ਦੀਆਂ ਧੱਜੀਆਂ ਉਡਾਈਆਂ, ਸਰਕਾਰ ਨੂੰ ਟਿੱਚ ਸਮਝਦੇ ਹੋ ਤੁਸੀਂ? ਮੈਂ ਕੱਲ ਉਰੇ ਦੋ ਵਾਰ ਆ ਕੇ ਗਈ ਆ, ਤੁਸੀਂ ਉਹ ਦੋ ਹੀ ਲਾਈਨਾਂ ਪੱਟਣ ਦੀ ਬਜਾਏ ਤੁਸੀਂ ਘਰ ਦੀ ਉਰੇ ਖਾਲ ਕੱਢ ਕੇ ਤੁਸੀਂ ਪਾਣੀ ਸਾਈਡ ਤੋਂ ਦੀ ਕੱਢ ਰਹੇ ਹੋ। ਆ ਜਿਹੜਾ ਸ਼ਹਿਰ ਦੇ ਲਈ ਇਹਨੂੰ ਵੀਹ ਸਾਲ ਹੋ ਗਏ ਹੁਣ ਇਹਨੂੰ ਬੰਝ ਨੂੰ ਗੱਡੇ ਨੂੰ, ਸਾਰਾ ਸ਼ਹਿਰ ਡੁੱਬ ਰਿਹਾ ਪਾਣੀ ਦੇ ਵਿੱਚ, ਲੋਕਾਂ ਦੀਆਂ ਜ਼ਮੀਨਾਂ ਮਰ ਰਹੀਆਂ ਨੇ। ਤੁਸੀਂ ਲਾਈਨ ਉਰੋਂ ਪੱਟਣ ਦੀ ਬਜਾਏ ਤੁਸੀਂ ਪਾਣੀ ਖਾਲ ਦੇ ਵਿੱਚ ਦੀ ਕੱਢਦਾ ਸਾਈਡ ਤੋਂ ਦੀ। ਇਹ ਤੇ ਕਾਰਵਾਈ ਕਰੋ। ਉਰੇ ਕਿਹੜਾ ਅਫਸਰ ਸੀ, ਕਿਹੜਾ ਸੀ ਉਰੇ ਮੌਕੇ ਤੇ?
ਜਮਾ ਹੀ ਮੈਂ ਕਹਿੰਦੀ ਐਸਡੀਐਮ ਦੇ ਆਰਡਰ ਨੇ, ਐਸਡੀਐਮ ਦੇ ਆਰਡਰਾਂ ਨੂੰ ਨਹੀਂ ਸਮਝਿਆ ਕੁਝ। ਮੈਂ ਮੌਕੇ ਦੀ ਸਰਕਾਰ ਦੀ MLA ਉਰੇ ਖੜੀ ਆ, ਲੋਕ ਸਾਰਾ ਪਿੰਡ ਉਰੇ ਖੜਾ, ਕਿਸੇ ਨੂੰ ਤੁਸੀਂ ਟਿੱਚ ਸਮਝਦੇ ਹੋ? ਬੁਲਾਓ ਉਹਨੂੰ, ਕੌਣ ਆ ਉਰੇ? ਇੱਧਰ ਦੀ ਹੈ ਰਸਤਾ ਅੱਗੇ?
ਨਹੀਂ, ਇੱਧਰ ਦੀ ਨਹੀਂ ਹੈ, ਬਾਹਰ ਦੀ ਹੈ। ਇਹਨੂੰ ਦੇਖਣ ਵਾਸਤੇ ਇਹਨੂੰ ਉੱਧਰ ਵੀ ਦਫ਼ਤਰ ਮੂਹਰ ਵੀ ਹੈਗਾ ਇੱਕ।
ਹਾਂ, ਆ ਦੇਖ, ਇਹ ਇੱਥੇ ਆ ਜਿਹੜਾ ਆਪਾਂ ਨੂੰ ਪਾਰਕ ਦਿਖ ਰਿਹਾ ਆ, ਇੱਧਰ ਕੈਮਰਾ ਕਰੋ ਇੱਧਰ। ਆ ਜਿਹੜਾ ਪਾਰਕ ਦਿਖ ਰਿਹਾ, ਇਹਦੇ ਥੱਲੇ ਦੋ ਲਾਈਨਾਂ ਭੜੋਲੀਆਂ ਦੀਆਂ ਦੱਬੀਆਂ ਹੋਈਆਂ ਨੇ।
ਹਾਂ ਹਾਂ
ਅਸੀਂ ਫੇਰ ਵੀ ਅਸੀਂ ਕਿਹਾ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਾਰਕ ਦਾ ਨੁਕਸਾਨ ਨਹੀਂ ਕਰਨਾ, ਵੀ ਇੱਕ ਲਾਈਨ ਪੱਟ ਲਓ। ਉਹ ਦੋਏ ਲਾਈਨਾਂ ਨੂੰ ਛੱਡ ਕੇ ਆ ਆਰਜੀ ਇੱਧਰ ਦੀ ਇੱਕ ਖਾਲ ਜਿਹਾ ਪਾ ਕੇ ਇੱਧਰ ਦੀ ਪਾਣੀ ਛੱਡਤਾ।
ਦੋ ਮਿੰਟ ਮੰਗਾ
ਰਾਤ ਮੈਂ ਜਦੋਂ ਮੈਨੂੰ ਏਐਮਈ ਦਾ ਅਵਤਾਰ ਨੱਪ ਦਾ ਫੋਨ ਆਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਮੈਂ ਪਟਿਆਲੇ ਤੋਂ ਚੱਲ ਪਈ ਆ, ਮੈਂ ਗਿਆਰਾਂ ਵਜੇ ਸਹੀ ਰਾਤ ਨੂੰ ਮੈਂ ਉਰੇ ਪਹੁੰਚ ਜਾਊਂਗੀ। ਨਹੀਂ ਮੈਡਮ MLA ਸਾਹਿਬ ਤੁਸੀਂ ਆਇਓ ਨਾ, ਅਸੀਂ ਕੰਮ ਕੰਪਲੀਟ ਕਰਤਾ, ਪਾਣੀ ਨਿਕਲਦਾ ਕਰਤਾ ਤੇ ਅਸੀਂ ਮਸ਼ੀਨਾਂ ਭੇਜਤੀਆਂ, ਅਸੀਂ ਮਸ਼ੀਨਾਂ ਭੇਜ ਚੁੱਕੇ ਆ। ਮੈਂ ਫੇਰ ਵੀ ਮੇਰਾ ਮਨ ਨਹੀਂ ਖੜਾ, ਮੈਂ ਰਾਤ ਨੂੰ ਫੇਰ ਵੀ ਉਰੇ, ਮੈਂ ਗਿਆਰਾਂ ਵਜੇ ਉਰੇ ਹੋ ਕੇ ਫੇਰ ਮੈਂ ਘਰੇ ਗਈ ਹਾਂ। ਮੈਂ ਰਾਤ ਹੀ ਐਸਡੀਐਮ ਸਾਹਿਬ ਨੂੰ ਫੋਨ ਕਰਦਾ ਸੀ, ਮੈਂ ਕਿਹਾ ਵੀ ਇਹ ਇਹ ਕਿਹਨੂੰ ਪੁੱਛ ਕੇ ਕਰਿਆ ਇਹਨਾਂ ਨੇ?
ਦਸ ਮਿੰਟ ਮੈਡਮ, ਇੱਥੇ ਖੜੇ, ਮੰਗਾ ਲਿਓ ਜੀ।
ਹੁਣ ਤਾਂ ਮੰਗਾਵਾਂਗੀ, ਹੁਣ ਤਾਂ ਮੈਂ ਨਾ ਮੈਂ ਮੈਂ ਤਾਂ ਮੀਡੀਆ ਨੂੰ ਸੱਦਣ ਲੱਗੀ ਆ ਸਾਰਿਆਂ ਨੂੰ,
ਪਾਣੀ ਦਾ ਮੈਂ ਉਤਰ ਗਿਆ ਸੀ ਰਾਤ ਨੂੰ।
ਪਤਾ ਲੱਗੇ ਸਾਰੇ।
ਇਹ ਫਿਰ ਐਂ ਜੇ ਭੜੋਲੀਆਂ ਪੜਦੀ ਉਹਨੂੰ ਟਾਈਮ ਬਹੁਤ ਲੱਗਣਾ ਸੀ ਰਾਤ ਨੂੰ, ਤੁਹਾਨੂੰ ਪਤਾ ਫਿਰ। ਹਾਂਜੀ ਹਾਂਜੀ
ਭਰਾਵਾ ਸਾਰੀ ਉਮਰ ਦਾ ਇੱਥੇ ਲੋਕ ਨਰਕ ਭੋਗ ਰਹੇ ਨੇ ਨਾ, ਮੇਰਾ ਸਾਰਾ ਸ਼ਹਿਰ ਤਪਿਆ ਪਿਆ, ਲੋਕ ਘਰੋਂ ਨਿਕਲਣਾ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਬਿਮਾਰੀਆਂ ਸਾਡੇ ਸੱਦਾ ਦੇ ਰਹੀਆਂ ਨੇ।
ਹਾਂਜੀ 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 ਹਾਂ, ਉਹ ਤਾਂ ਹੀ ਖਾਲ ਕਰਤਾ ਸੀ ਵੀ ਚਲੋ ਪਾਣੀ ਤਾਂ ਉਤਰੇ, ਫੇਰ ਮੀਂਹ ਪੈ ਗਿਆ ਸੀ ਸਵੇਰੇ। ਹੁਣ ਐਂ ਵੀ ਚਲੋ ਹੁਣ ਦਿਨ,
ਉਹ ਤਾਂ ਕੱਲ ਹੀ ਪਤਾ ਸੀ ਵੀ ਮੀਂਹ ਪਊਗਾ, ਤਾਂ ਹੀ ਕਿਹਾ ਸੀ ਵੀ ਰਾਤ ਦੋ ਪੋਕ ਲਾਈਨਾਂ ਲਾ ਕੇ ਇਹਨਾਂ ਨੂੰ ਪੱਟੋ।
ਹਾਂ ਜੀ, ਕਿਉਂਕਿ ਪੂਰੇ ਦਿਨ ਦਾ ਪ੍ਰੋਸੈਸ ਆ। ਹੁਣ ਮੰਗਾ ਲਓ ਜੀ, ਹੁਣ ਪਟਾਨੇ, ਕਿਉਂਕਿ ਰਾਤ ਤੋਂ ਫਿਰ ਰੇਤ ਚੋਂ।
ਨਹੀਂ ਹੁਣ ਤਾਂ ਪੱਟਾਂਗੇ, ਹੁਣ ਤਾਂ ਜਿਹਨੇ ਇੱਧਰ ਦੀ ਪਟਾਈ ਉਹ ਤੇ ਕਾਰਵਾਈ ਕਰਾਉਣ ਵਾਲੇ, ਜਿਹਨੇ ਇੱਧਰ ਦੀ ਕਰਾਇਆ ਉਹ ਤੇ ਕਾਰਵਾਈ ਕਰਾਂਗੇ। ਕੀ ਸਾਹਿਬ, ਕੀ ਉਹਨੂੰ ਬੁਲਾਓ,
ਨਾ ਨਾ, ਜੇਸੀਬੀ ਹੈਗੀ।
ਉਤਰ
ਹਾਂ,
ਆ ਜਾ ਆ ਜਾ। ਕਾਕਾ ਜੀ ਇੱਧਰ ਦੀ ਕਿਹਨੇ ਕਿਹਾ ਸੀ ਪੱਟਣ ਨੂੰ?
ਜਿਹੜੇ ਰਾਤ ਜਾਲੀ ਲਾ ਰੱਖਿਆ ਸੀਗਾ ਜੀ,
ਅੱਗੇ ਆ ਜਾ।
ਹਾਂ ਨਹੀਂ, ਤੁਸੀਂ ਮੁਲਾਜ਼ਮ ਹੋ ਨਾ ਸਰਕਾਰ ਦੇ, ਐਸਡੀਐਮ ਸਾਹਿਬ ਦੇ ਆਰਡਰ ਕੀ ਨੇ?
ਉਹਨਾਂ ਨੇ ਪਟਵਾਈ ਜੀ। ਹਾਂਜੀ, ਐਸਡੀਐਮ ਸਾਹਿਬ ਵੀ ਖੜੇ ਸੀ ਜੀ,
ਤੁਸੀਂ ਐਸਡੀਐਮ ਸਾਹਿਬ ਦੇ ਆਰਡਰਾਂ ਨੂੰ ਮੰਨਣਾ ਹੈ, ਤੁਸੀਂ ਜੇ ਇੱਥੇ ਜਿਹੜੇ ਕੱਲ ਲੋਕ ਖੜੇ ਸੀ ਉਹਨਾਂ ਦੀ ਗੱਲ ਮੰਨਣੀ ਹੈ।
ਐਸਡੀਐਮ ਸਾਹਿਬ ਵੀ ਖੜੇ ਸੀ ਜੀ।
ਨਹੀਂ ਐਸਡੀਐਮ ਸਾਹਿਬ ਆਉਣ ਲੱਗੇ ਆ, ਪੱਕਾ ਐਸਡੀਐਮ ਸਾਹਿਬ ਖੜੇ ਸੀਗੇ?
ਹਾਂਜੀ, ਖੜੇ ਸੀ ਜੀ, ਖੜੇ ਸੀ।
ਬਾ ਕੋਈ ਨਹੀਂ, ਐਸਡੀਐਮ ਸਾਹਿਬ ਆਉਣ ਲੱਗੇ ਆ। ਮੈਂ ਜਿਹੜੇ ਬੰਦੇ ਨੇ ਇੱਧਰ ਦੀ ਪੱਟਿਆ ਮੈਂ ਤਾਂ ਕਾਰਵਾਈ ਕਰਾਉਂ। ਅੱਜ ਇੰਨਾ ਮੀਂਹ ਪੈ ਰਿਹਾ, ਤੁਸੀਂ ਫੇਰ ਨਹੀਂ ਡਰ ਰਹੇ, ਫੇਰ ਵੀ ਤੁਸੀਂ ਇੱਧਰ ਦੀ ਖਾਲ ਜਾ ਕੱਢ ਕੇ ਤੁਸੀਂ ਪਾਸੇ ਕਰਦਾ।
ਆਪਣਾ ਜਸਵੀਰ ਪੋਕਲਾਈਨ ਕਿੱਥੇ ਗਿਆ ਜੀ?
ਸਰ, ਪੋਕਲੈਨ ਆ ਰਹੀ ਹੈ ਜੀ।
ਇਹਨੂੰ ਅੰਦਰ ਬਾੜ ਪੋਕਲਾਈਨ ਫਟਾਫਟ ਕਰੋ, ਸ਼ੁਰੂ ਕਰੋ
ਮਸ਼ੀਨਾਂ ਮੰਗਾਓ, ਮੰਗਾਓ ਮਸ਼ੀਨਾਂ ਨੂੰ, ਪੱਟੋ ਇਹਨੂੰ। ਹੁਣ ਦੋਨੇ ਲਾਈਨਾਂ ਪੱਟਾਂਗੇ, ਦੋਨਾਂ ਦੇ ਆਰਡਰ ਨੇ ਨਾ, ਹੁਣ
ਠੀਕ ਹੈ
ਆਪਣਾ।
ਜੀ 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 ਸਾਹਿਬ, ਮਾਰਾ
ਦੋਨੇ ਪੱਟਾਂਗੇ। ਲਿਆਓ ਮਸ਼ੀਨਾਂ ਮੰਗਾਓ।
ਵੀਰ ਇੱਧਰ ਆਓ।
ਮਾਰਿਓ ਫੋਨ ਜੀ।
ਇਹ ਸਾਹਿਬ, ਮੈਨੂੰ ਜਿਹੜੇ ਬੰਦੇ ਦੀ, ਜਿਹੜੇ ਅਫਸਰ ਦੀ ਲਾਪਰਵਾਹੀ ਕਹਿ ਲਈਏ ਜਾਂ ਉਹਦੀ ਸੋਚੀ ਸਮਝੀ ਸਾਜ਼ਿਸ਼ ਕਹਿ ਲਈਏ, ਉਹਦੇ ਖਿਲਾਫ ਆਰਡਰ ਪਾਸ ਕਰੋ, ਮੈਂ ਤੇ ਕਾਰਵਾਈ ਕਰਾਵਾਂ।
ਹਾਂਜੀ ਹਾਂਜੀ ਹਾਂ, ਸਮਝ ਗਿਆ ਗੱਲ ਤਾਂ ਠੀਕ ਹੈ।
ਮਜ਼ਾਕ ਸਮਝ ਰੱਖਿਆ ਤੁਸੀਂ ਸਰਕਾਰ ਨੂੰ। ਨਕਸ਼ਾ ਇਸੇ ਲਈ ਫੋਨ ਕਰਿਆ ਸੀ ਤੁਸੀਂ ਰਾਤ ਨੂੰ ਮਸ਼ੀਨਾਂ ਭੇਜਤੀਆਂ ਸੀ, ਕੰਮ ਹੋ ਗਿਆ।
ਮੈਮ, ਇਹ ਅਸੀਂ ਨਾ ਪਾਣੀ ਬਾਹਰ ਓਵਰਫਲੋ ਹੋਣ ਲੱਗੇ ਸੀ, ਅਸੀਂ ਇੱਕ ਵਾਰ ਚਲਾਤਾ ਸੀਗਾ ਟੈਂਪਰੇਰੀ।
ਤੁਸੀਂ ਮੈਨੂੰ ਰਾਤ ਕੀ ਕਿਹਾ ਸੀ ਫੋਨ ਤੇ ਵੀ MLA ਸਾਹਿਬ ਕੰਮ ਹੋ ਗਿਆ, ਪਾਣੀ ਚੱਲ ਪਿਆ, ਤੁਸੀਂ ਵੀ, ਵੀ ਤੁਸੀਂ ਨਾ ਆਇਓ, ਅਸੀਂ ਮਸ਼ੀਨਾਂ ਵਾਪਸ ਭੇਜਤੀਆਂ।
ਇਹੀ ਵੀ ਅਸੀਂ ਟੈਂਪਰੇਰੀ ਨਹੀਂ, ਹਾਂ, ਟੈਂਪਰੇਰੀ ਚਲਾਤਾ, ਵੀਡੀਓ ਭੇਜੀ ਸੀਗੀ।
ਠੀਕ ਹੈ ਜੀ।
ਇਹ ਮਸ਼ੀਨਾਂ ਦੇ ਇੱਥੇ ਸੀਗੇ, ਬੰਦੇ ਚਲੇ ਗਏ ਸੀਗੇ ਮੈਮ। ਅਸੀਂ ਇਹ ਇੱਕ ਵਾਰੀ ਚਲਾਤਾ ਸੀ, ਸਵੇਰੇ ਇਹ ਕਰਾਂਗੇ ਆ ਕੇ।
ਮੈਂ ਜਿਹੜੀ ਤੁਹਾਡੀ ਗੱਲ ਹੋਣ ਤੋਂ ਬਾਅਦ ਵੀ ਮੈਂ ਰਾਤ ਨਾ ਗਿਆਰਾਂ ਵਜੇ ਉਰੇ ਆ ਕੇ ਗਈ ਹਾਂ।
ਅੱਛਾ ਜੀ, ਠੀਕ ਹੈ।
ਮੈਂ ਰਾਤ ਹੀ ਦੇਖਦੀ ਸੀ ਇਹਨੂੰ ਆ ਕੇ, ਤੇ ਰਾਤ ਹੀ ਮੈਂ ਐਸਡੀਐਮ ਸਾਹਿਬ ਨੂੰ ਕਹਿਤਾ ਸੀ ਇਹਨਾਂ ਨੂੰ ਇਹਨਾਂ ਨੂੰ ਪਟਾਓ
ਉਹ ਕੋਈ ਨਹੀਂ, ਹੁਣ ਅਸੀਂ ਕਰਾ
ਕਰੀ ਆਡੀਓ ਠੀਕ ਹੈ, ਲਾਈਵ ਚੈੱਕ
ਤੇ ਮੈਨੂੰ ਆਰਡਰ ਚਾਹੀਦੇ ਨੇ ਜਿਹੜੇ ਜਿਹੜੇ ਅਫਸਰ ਨੇ ਮਨਮਰਜ਼ੀ ਕਰਕੇ ਇੱਧਰ ਦੀ ਪਾਣੀ ਕੱਢਿਆ, ਮੈਨੂੰ ਉਹਦੇ ਖਿਲਾਫ ਆਰਡਰ ਚਾਹੀਦੇ ਨੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਐਸਡੀਐਮ ਦੇ ਆਰਡਰਾਂ ਦੀ ਉਲੰਘਣਾ ਕੀਤੀ ਹੈ। ਆਹ ਸਾਰਾ ਏਰੀਆ ਇੱਥੇ ਤੱਕ ਇਹ ਕਵਰ ਹੈ। ਐਡੀ ਵੱਡੀ ਪਾਈਪਲਾਈਨ ਦੀ ਡਰੇਨ ਦੀ ਸਫਾਈ ਹੋ ਜੂਗੀ ਤੇ ਨਾ ਕਦੇ ਹੋਈ ਹੈ। ਹੁਣ ਆਹ ਵੇ ਪਾਣੀ ਆ ਰਿਹਾ, ਆ ਪੋਕਲੈਨ ਹੁਣ ਦੁਬਾਰਾ ਆਈ ਹੈ। ਰਾਤ ਇਹਨਾਂ ਨੇ ਭਜਵਾਤੀਆਂ ਸੀ, ਉਹ ਕਹਿੰਦੇ ਜੀ ਕੰਮ ਹੋ ਗਿਆ। ਉਹ ਤੁਹਾਨੂੰ ਸਾਹਮਣੇ ਪਾਣੀ ਆਉਂਦਾ ਦਿਖ ਰਿਹਾ ਪਰਲੇ ਪਾਸੋਂ। ਇਹਨਾਂ ਨੇ ਕੀ ਸ਼ਰਾਰਤ ਕੀਤੀ ਹੈ, ਦੋਏ ਲਾਈਨਾਂ ਪੱਟਣ ਦੀ ਬਜਾਏ, ਮੈਨੂੰ ਨਹੀਂ ਪਤਾ ਵੀ ਕਿਹਦੇ ਕਹਿਣ ਤੇ ਰੋਕੀਆਂ ਨੇ ਇਹਨਾਂ ਨੇ। ਮੈਂ ਉਰੇ ਕੱਲ ਦੋ ਵਾਰੀ ਆਈ ਹਾਂ, ਉਰੇ ਖੜ ਕੇ
ਨਹੀਂ ਮੈਮ, ਇਹ ਪਹਿਲਾਂ ਜਦੋਂ ਪਹਿਲਾਂ ਅੱਜ ਬਾਰਿਸ਼ ਹੋਈ ਆ, ਇਸ ਤੋਂ ਪਹਿਲਾਂ ਅਧਿਕਾਰੀ ਕਿੱਥੇ ਗਏ ਸੀ? ਉਦੋਂ ਤੁਸੀਂ ਪਹਿਲਾਂ ਕਿਉਂ ਨਹੀਂ ਕਿਹਾ ਕਿ ਪਹਿਲਾਂ ਸਾਫ਼ ਸਫਾਈ ਕਿਉਂ ਨਹੀਂ ਹੋਈ?
ਮੈਂ ਕਹਿੰਦੀ ਪਹਿਲਾਂ ਦੀ ਛੱਡੋ, ਮੈਂ ਹੁਣ ਖੜੀ ਆ ਮੌਕੇ ਤੇ, ਕੱਲ ਸਾਰਾ ਦਿਨ ਖੜ ਕੇ ਗਈ ਆ। ਹੁਣ ਮੇਰੇ ਕਹਿਣ ਤੋਂ ਬਾਅਦ ਵੀ ਐਸਡੀਐਮ ਸਾਹਿਬ ਖੜੇ ਨੇ, ਐਸਡੀਐਮ ਸਾਹਿਬ ਨੇ ਰਿਟਨ ਆਰਡਰ ਪਾਸ ਕਰੇ ਨੇ, ਐਸਡੀਐਮ ਸਾਹਿਬ ਦੇ ਆਰਡਰਾਂ ਦੀਆਂ ਵੀ ਧੱਜੀਆਂ ਉਡਾਤੀਆਂ। ਮੌਕੇ ਦੀ ਸਰਕਾਰ ਦੀ MLA ਖੜੀ ਆ, ਉਹਦੀ ਵੀ ਕੋਈ ਸੁਣੀ ਨਹੀਂ। ਤੇ ਆ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਉਹਨਾਂ ਨੇ ਉਹ ਪਰਲੇ ਪਾਸੋਂ ਦਿਖ ਰਿਹਾ ਨਾ ਤੁਹਾਨੂੰ ਖਾਲ ਜਾਉਂਦਾ, ਇਹਨਾਂ ਨੇ ਦੋਏ ਪਾਈਪਲਾਈਨਾਂ ਪੱਟਣ ਦੀ ਬਜਾਏ ਇਹਨਾਂ ਨੇ ਪਰਲੇ ਪਾਸੇ ਦੀ ਆਰਜੀ ਇੱਕ ਖਾਲ ਲਿਆਂਦਾ, ਕਹਿੰਦੇ ਜੀ ਪ੍ਰਬੰਧ ਹੋ ਗਿਆ, ਪਾਣੀ ਇੱਧਰ ਦੀ ਆ ਜਾਊ। ਤੁਸੀਂ ਦੇਖੋ ਆਪਾਂ ਪਿੱਛੇ ਦੇਖ ਕੇ ਆਏ, ਜਿੰਨਾ ਪਾਣੀ ਖੜਾ, ਬੰਨ ਟੁੱਟੇ ਪਏ ਨੇ, ਇੱਥੋਂ ਦੀ ਪਾਣੀ ਆ ਜਾਊਗਾ। ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਤੇ ਸਿਆਸਤ ਕੌਣ ਕਰ ਰਿਹਾ।
ਕੀ ਲੱਗਦਾ ਕਿਸ ਦਾ ਕਬਜ਼ਾ ਹੈਗਾ? ਜਿਹੜੇ ਕਲੋਨੀ ਦੇ ਮਾਲਕ ਨੇ ਉਹ ਵੀ ਤੁਹਾਨੂੰ ਮਿਲ ਕੇ ਗਏ ਨੇ, ਸਾਬਕਾ MLA.
ਦੇਖੋ ਮੈਂ ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਨਾ ਮੈਂ ਲੈਣਾ ਚਾਹੁੰਦੀ ਆ।
ਹੂੰ ਹੂੰ
ਮੈਨੂੰ ਇੰਨਾ ਪਤਾ ਵੀ ਇਹ ਜਿਹੜੀ ਡਰੇਨ ਆ, ਇੰਨਾ ਕੁ ਜਿਹੜਾ ਏਰੀਆ ਦੋ ਕਿੱਲਿਆਂ ਦੀ ਵਾਹੀ ਦਾ, ਇਹ ਜਿਹੜਾ ਏਰੀਆ ਇਹਦੀ ਮਾਲਕ ਨਗਰ ਕੌਂਸਲ ਆ।
ਹੂੰ ਹੂੰ
ਜਿਹੜੀਆਂ ਪਾਈਪਲਾਈਨਾਂ ਨੇ ਉਹਨਾਂ ਨੂੰ ਪੱਟਣ ਦਾ, ਉਹਨਾਂ ਨੂੰ ਦੁਬਾਰਾ ਠੀਕ ਕਰਨ ਦਾ ਜਿਹੜਾ ਰਾਈਟ ਹੈ ਉਹ ਸਾਰਾ ਨਗਰ ਕੌਂਸਲ ਕੋਲ ਹੈ। ਮੈਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਆਰਡਰ ਦਵਾਏ ਤੇ ਉਹਨਾਂ ਨੇ ਨਗਰ ਕੌਂਸਲ ਦੇ ਅਧਿਕਾਰੀ ਨੇ ਵੀ ਕੋਈ
ਆਡੀਓ ਚੈੱਕ ਕਰੀ, ਆਡੀਓ ਹੁਣ ਦਾ ਆਡੀਓ ਚੈੱਕ
ਪਰ ਇੱਥੇ ਪਾਈਪ ਪਾਈਪਲਾਈਨਾਂ ਪਾਈਆਂ ਹੀ ਕਿਉਂ ਗਈਆਂ ਨੇ? ਕਿਉਂਕਿ ਜਦੋਂ ਪੂਰਾ ਪੂਰਾ ਡਰੇਨ ਹੀ ਧੁੱਪ ਇੱਕ ਪਾਣੀ ਦੀ।
ਉਹ ਹੁਣ ਚੈੱਕ ਕਰਾਂਗੇ।
ਹੂੰ
ਜੀ ਮੈਮ, ਗੱਲ ਇਹ ਆ, ਤੁਸੀਂ ਕਹਿ ਰਹੇ ਹੋ
ਉਹ ਹੁਣ ਮੈਂ ਚੈੱਕ ਕਰਾਉਂਗੀ
ਹੂੰ
ਹੁਣ ਤਾਂ ਮੀਂਹ ਪਿਆ।
ਵੀ ਬਾਕੀ ਡਰੇਨ ਸਾਰੀ ਡਰੇਨੇਜ ਡਿਪਾਰਟਮੈਂਟ ਦੇ ਨਾਮ ਹੈ ਤੇ ਆਹ ਦੋ ਕਿੱਲਿਆਂ ਦੀ ਵਾਹੀ ਡਰੇਨ ਜਿਹੜੀ ਉਹ ਨਗਰ ਕੌਂਸਲ ਦੇ ਨਾਮ ਕਿਵੇਂ ਹੋਊਗੀ, ਇਹ ਵੀ ਮੈਨੂੰ ਹੁਣ ਨਹੀਂ ਪਤਾ ਲੱਗਿਆ।
ਹੂੰ ਹੂੰ ਹੂੰ
ਇਹ ਮੈਂ
ਨਹੀਂ,
ਹੂੰ
ਚੈੱਕ ਕਰਾਉਂਗੀ ਵੀ ਇਹ ਇੰਨਾ ਕੁ ਏਰੀਆ ਨਗਰ ਕੌਂਸਲ ਦੇ
ਚਲੋ ਪਾ- ਪਾਣੀ ਦਾ ਮੈਂ ਪਾਣੀ
ਹੂੰ
ਨਾਮ ਕਿਵੇਂ ਹੋ ਗਿਆ।
ਤਾਂ ਹੁਣ ਆਇਆਗਾ, ਪਾਣੀ ਹੁਣ ਆਇਆਗਾ, ਚਲੋ ਪਾਣੀ ਆ ਗਿਆ, ਪਿੱਛੇ ਬਹੁਤ ਟੁੱਟਿਆਗਾ, ਪਰ ਲੱਗਦਾ ਨਹੀਂ ਸੀ ਕਿ ਇਸ ਤੋਂ ਅੱਜ ਤੋਂ ਦਸ ਦਿਨ ਮਹੀਨਾ ਪਹਿਲਾਂ ਇਹਨਾਂ ਪਾਈਪਲਾਈਨਾਂ ਦੀ ਸਫਾਈ ਵੀ ਹੋ ਜਾਂਦੀ ਤਾਂ ਪਤਾ ਉਦੋਂ ਨਗਰ ਕੌਂਸਲ ਦੇ ਅਧਿਕਾਰੀ ਕਿੱਥੇ ਸੀ?
ਅਸੀਂ
ਉਦੋਂ ਨਹੀਂ ਸੰਪਰਕ ਹੋਇਆ ਕਿ ਉਦੋਂ ਨਾਲ ਹੀ ਸਾਫ਼ ਹੋ ਜਾਂਦਾ, ਅੱਗੇ ਨੌਬਤ ਵੀ ਨਾ ਆਉਂਦੀ।
ਹਰ ਸਾਲ ਸਫਾਈ ਹੁੰਦੀ ਹੈ, ਪਿਛਲੇ ਸਾਲ ਵੀ ਹੋਈ ਸੀ, ਪਰ ਇੰਨੀ ਬਰਸਾਤ ਕਿਸੇ ਨੂੰ ਨਹੀਂ ਪਤਾ ਸੀ ਤੇ ਵੀ ਇੰਨੀ ਬਰਸਾਤ ਹੋ। ਅੱਗੇ ਜਿੰਨੀਆਂ ਬਰਸਾਤਾਂ ਹੁੰਦੀਆਂ ਸੀ ਨਾਰਮਲੀ ਪਾਣੀ ਘੰਟਾ ਕੁ ਸੁੱਕਦਾ ਸੀ, ਸ਼ਹਿਰ ਬਾਅਦ ਖਾਲੀ ਹੋ ਜਾਂਦਾ ਸੀ, ਪਰ ਹੁਣ ਬਰਸਾਤ ਹੀ ਨਹੀਂ ਬੰਦ ਹੋ ਰਹੀ। ਹੜ੍ਹ ਪੰਜਾਬ ਦੇ ਵਿੱਚ ਆਏ ਪਏ ਨੇ। ਹੁਣ ਪਰਮਾਤਮਾ ਦੇ ਘਰ ਦਾ ਕਿਸੇ ਨੂੰ ਨਹੀਂ ਪਤਾ ਵੀ ਪਰਮਾਤਮਾ ਨੇ ਕਿੰਨਾ ਕੁ ਹਜੇ ਮੀਂਹ ਕਿੰਨਾ ਕੁ ਪੈਣਾ, ਨਹੀਂ ਪੈਣਾ। ਪਰ ਜਿਹੜੇ ਪ੍ਰਬੰਧ ਨੇ ਉਹ ਤਾਂ ਫੇਲ ਹੋਣੀ ਹੋਣੇ ਸੀ, ਕਿੱਥੇ ਕਰਨੇ ਸੀਗੇ ਤੇ ਕਿੱਥੇ ਕੀਤੇ ਨੇ, ਉਹ ਸਾਰੇ ਪ੍ਰਬੰਧ ਵੀ ਸਾਡੇ ਜਿਹੜੇ ਪਿੱਛੇ ਰਹਿ ਗਏ।
ਮੈਂ ਦੀ ਸੈਟਿੰਗ ਸਹੀ ਕਰਨੀ ਹੈ।
ਮੈਂ ਐਸਡੀਐਮ ਸਾਹਿਬ ਐਸਡੀਐਮ ਸਾਹਿਬ
ਦੇਖ ਸਕਦੇ ਹੋ ਕਿ ਤਮਾਮ ਪ੍ਰਸ਼ਾਸਨਿਕ ਅਮਲਾ ਜਿਹੜਾ ਪਹੁੰਚਿਆ ਸੀ, ਐਸਡੀਐਮ ਕੈਪਟਨ ਬਾਲੀਆ ਨੇ ਜਿਹੜੇ ਉਹ ਹੁਣ ਜਿਹੜਾ ਆ ਕੇ ਜਦੋਂ ਤਲਖੀ ਦੇ ਵਿੱਚ ਆਏ ਅਹ, ਕਹਿ ਸਕਦੇ MLA, ਉਸ ਤੋਂ ਬਾਅਦ ਜਿਹੜਾ ਇਸ ਨੂੰ ਪਾਈਪਲਾਈਨ ਨੂੰ ਸਾਫ਼ ਕਰਨਾ ਸ਼ੁਰੂ ਹੋਇਆ।
ਉਹਦੇ ਲਈ ਫੋਨ ਤੋਂ ਪਲੇ ਕਰੀ, ਉਹਦੇ ਲਈ ਫੋਨ ਤੋਂ
ਜਦੋਂ ਮੌਕੇ ਦੇ ਉੱਪਰ ਜੋ ਸਥਿਤੀ ਜਿਹੜੀ ਲਗਾਤਾਰ
ਐਸਡੀਐਮ ਸਾਹਿਬ ਜਿਹੜੇ ਜਿਹੜੇ ਕੱਲ ਇਹਦੀ ਡਰੇਨ ਦੇ ਉਰੇ ਪਾਈਪਲਾਈਨਾਂ ਪੱਟਣ ਦੇ ਤੁਸੀਂ ਆਰਡਰ ਪਾਸ ਕੀਤੇ ਸੀਗੇ, ਉਹ ਰਿਟਰਨ ਕਰੋ। ਨਾਲੇ ਤੁਹਾਨੂੰ ਮੀਡੀਆ ਦੇ ਸਾਥੀ ਆਉਂਦੇ ਹੋ, ਨਾਲੇ ਜਿਹਨੇ ਉਹ ਰਿਟਰਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ, ਕਿਹੜੇ ਅਧਿਕਾਰੀ ਨੇ ਬਣਾਇਆ, ਕਿਹਦੇ ਕਹਿਣ ਤੇ ਬਣਾਇਆ, ਉਹਨਾਂ ਤੇ ਰਿਟਰਨ ਕਾਰਵਾਈ ਮੈਨੂੰ ਚਾਹੀਦੀ ਹੈ।
ਐਸੇ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਡਰੇਨ ਹੈਗੀ, ਜਿਵੇਂ MLA ਦੱਸ ਰਹੇ ਨੇਗੇ ਕਿ ਇਹ ਨਗਰ ਕੌਂਸਲ ਦੇ ਨਾਮ ਕੀਤੀ ਗਈ ਹੈ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਵੱਡਾ ਕੋਈ ਮਸਲਾ ਖੜਾ ਕੀਤਾ ਗਿਆ? ਇੱਕ ਪਾਸੇ ਪੂਰਾ ਸ਼ਹਿਰ ਡੁੱਬਣ ਦੀ ਕਗਾਰ ਤੇ ਹੈ, ਦੂਜੇ ਪਾਸੇ ਕਬਜ਼ਾ ਜਿਹੜਾ ਕੀਤਾ ਹੋਇਆ ਲੋਕਾਂ ਪਾਈਪਲਾਈਨਾਂ ਪਾ ਕੇ।
ਨਜਾਇਜ਼ ਕਬਜ਼ਾ ਜੀ, ਇਹ ਪੁਰਾਣੇ ਸਮੇਂ 'ਚ ਜਿਹੜੀ ਇਹਦੀ ਕਮੇਟੀ ਦੇ ਇਹਨਾਂ ਨੇ ਮਨਜ਼ੂਰੀ ਲਈ ਹੋਈ ਹੈ ਸਮਾਰਟ ਸਿਟੀ ਵਾਲਿਆਂ ਨੇ, ਲੇਕਿਨ ਪਿਛਲੇ ਕੁਝ ਸਮੇਂ 'ਚ ਜਿਹੜੀਆਂ ਜਿਹੜੀਆਂ ਪਾਈਪਲਾਈਨ ਨੇ ਥੱਲੇ ਦੱਬੀ ਹੈ, ਮੀਂਹ ਦਾ ਪਾਣੀ ਆਉਣ ਕਰਕੇ
ਹੂੰ ਹੂੰ
ਚੈੱਕ ਕਰੋ, ਦੂਜੇ ਤੇ ਚੈੱਕ ਕਰ ਲਓ।
ਸਫਾਈ ਨਹੀਂ ਪ੍ਰੋਪਰ। ਹੁਣ ਉਹ ਸਰ ਅਸੀਂ ਆਪਾਂ ਇੱਕ ਸੌ ਤੇਤੀ ਰੁਪਏ ਆਰਡਰ ਪਾਸ ਕਰਕੇ ਵੀ ਉਹ ਆਰਡਰ ਕੀਤੇ ਹੋਏ ਆ, ਜਿਹੜੀਆਂ ਦੋਨੋਂ ਲਾਈਨਾਂ ਸਾਫ਼ ਕੀਤੇ ਲੈ ਕੇ ਇਹਨੂੰ ਚਾਲੂ ਕਰਾਇਆ।
ਪਰ ਇਹ ਲੱਗਦਾ ਨਹੀਂ ਕਿ ਜਮਾ ਮੌਕੇ ਤੇ ਹੀ ਪ੍ਰਸ਼ਾਸਨ ਜਾਗਿਆ ਹੈਗਾ? ਇੰਨਾ ਸਮਾਂ ਹੋ ਗਿਆ, ਮੀਂਹ ਪੈ ਰਹੇ ਨੇ ਲਗਾਤਾਰ, ਮੌਸਮ ਵਿਭਾਗ ਅਲਰਟ ਦੇ ਰਿਹਾ ਹੈਗਾ।
ਐਕਚੁਅਲੀ ਹਾਂ, ਬਰਸਾਤ ਪਿੱਛੋਂ ਇੱਕਦਮ ਕਾਫੀ, ਜਿਵੇਂ ਪਰਸੋਂ ਰਾਤ ਬਰਸਾਤ ਪਈ ਹੈ ਜੀ, ਉਹਦੇ ਕਰਕੇ ਇੱਕਦਮ ਦਿੱਕਤ ਆ ਗਈ।
ਹੂੰ
ਕਿਵੇਂ ਆ ਰਹੀ ਹੈ?
ਅਦਰਵਾਈਜ਼ ਸਾਡਾ ਸਫਾਈ ਦਾ ਹੀ ਮਾਮਲਾ ਨਹੀਂ ਅੱਜ ਜਿਹੜੇ ਅਸੀਂ
ਹੂੰ ਪਰ ਹੁਣ ਡਰੇਨ ਤਾਂ ਪਿੱਛੇ ਟੁੱਟ ਚੁੱਕਿਆ ਹੈਗਾ, ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ, ਪਰ ਹੁਣ ਹੁਣ ਕੀ ਹੱਲ ਕੀਤਾ ਜਾ ਰਿਹਾ ਹੈਗਾ?
ਹੁਣ ਤਾਂ ਇਹੀ ਹੈ ਜੀ, ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਵੀ ਮੌਕੇ ਤੇ ਜਿਵੇਂ MLA ਸਾਹਿਬ ਦੇ ਹੁਕਮ ਸੀਗੇ, ਅਸੀਂ ਆਲਰੇਡੀ ਆਰਡਰ ਪਹਿਲੇ ਪਾਸ ਕੀਤੇ, ਇਹ ਸਾਹਿਬ ਨੂੰ ਅਸੀਂ ਵਾਰਨ ਕੀਤਾ ਕਿ ਜਿਹੜਾ ਥਰਡ ਇਹਨਾਂ ਨੂੰ ਕੋਈ ਆਲਟਰਨੇਟ ਇਹਨਾਂ ਦਾ ਟੈਂਪਰੇਰੀ ਕੀਤਾ ਉਹਦੇ ਵੀ ਕੰਮ
ਕੀ ਇਹ ਕੀ ਲੱਗ ਰਿਹਾ ਕਿ ਪ੍ਰੋਪਰ ਰਾਹ ਇੱਥੋਂ ਹੀ ਚੈਨਲਾਈਜ਼ ਕੀਤਾ ਜਾਊਗਾ ਪਾਣੀ ਨੂੰ?
ਹਾਂਜੀ ਹਾਂਜੀ ਅੱਜ ਹਾਂਜੀ ਹਾਂ ਪ੍ਰੋਪਰ, ਕਿਉਂਕਿ ਦੋਨੋਂ ਲਾਈਨਾਂ ਬਲੌਕ ਹੋਈਆਂ ਹੋਈਆਂ
ਸਰ, ਲੱਗਦਾ ਨਹੀਂ ਕੱਲ ਵੀ ਤੁਸੀਂ ਮੌਜੂਦ ਸੀ, ਕੱਲ ਸਾਰੇ ਅਧਿਕਾਰੀ ਮੌਜੂਦ ਸੀ, ਕੱਲ ਵੀ ਆਰਡਰ ਕੀਤਾ ਗਿਆ ਸੀ, ਥੱਲੇ ਲੈਵਲ ਤੇ ਅਧਿਕਾਰੀ ਜਿਹੜੇ ਬਿਲਕੁਲ ਸੁਣਨ ਲਈ ਤਿਆਰ ਨਹੀਂ ਜਾਂ ਅਣਗਹਿਲੀ ਕਿਤੇ ਨਾ ਕਿਤੇ ਹੋ।
ਜਿਹੜੀ ਬੇਲ ਕੋਈ ਅਣਗਹਿਲੀ ਤਾਂ ਹੁਣ ਐਡਮਿਨਿਸਟ੍ਰੇਟਰ ਨੂੰ ਪਤਾ ਨਹੀਂ ਜਿਹੜਾ ਪਹਿਲਾਂ ਦੇ ਦਿੰਦਾ ਵੀ ਨਗਰ ਕੌਂਸਲ ਚਲਾਓ। ਫਿਲਹਾਲ ਜਿਹੜਾ ਇਸ ਵੇਲੇ ਕਾਨੂੰਨ ਹੈ ਤੇ ਸੰਗਤ ਨੂੰ ਬਚਾਉਣ ਦਾ ਵੀ ਪਹਿਲਾਂ ਵੀ ਐਸਡੀਐਮ ਸਾਹਿਬ ਕਹਿ ਰਹੇ ਪਾਣੀ ਨਿਕਲਦਾ ਹੁਣ ਵੀ ਬੋਰ ਅਸੀਂ ਬੰਦ ਹੋ
ਆਹ ਚੀਜ਼ ਖੋਲ ਉਹਨੂੰ ਕਹਿ, ਉਧਰਲੀ ਤਾਂ ਖੁੱਲੀ ਹੋਈ ਆ ਭੜੋਲੀ, ਆਹ ਉਰਲੀ ਬੰਦ ਹੋਈ ਹੋਈ ਆ ਇੱਥੇ ਮਿੱਟੀ ਗਿਰ ਕੇ। ਉਹ ਰਾਤ ਖਾਲ ਕਰ ਲਏ ਸੀ ਉਹਨੂੰ।
ਸਾਡਾ ਕੰਸਰਨ, ਮੈਂ ਕੱਲ ਵੀ ਕਿਹਾ ਸੀ, ਮੈਂ ਅੱਜ ਵੀ ਕਹਿੰਦੀ ਹਾਂ, ਸਾਡਾ ਕੰਸਰਨ ਸਿਰਫ ਇੰਨਾ ਕਾ ਕਿ ਲੋੜ ਤੋਂ ਵੱਧ ਇੱਥੇ ਬਾਰਿਸ਼ਾਂ ਹੋਈਆਂ ਨੇ, ਪਿੱਛੋਂ ਬੰਨ ਟੁੱਟ ਰਹੇ ਨੇ, ਸ਼ਹਿਰ ਲਗਾਤਾਰ ਡੁੱਬ ਰਿਹਾ। ਅੱਗੇ ਸਾਨੂੰ ਮੌਕਾ ਮਿਲ ਜਾਂਦਾ ਸੀ, ਪਾਣੀ ਨਿਕਲ ਜਾਂਦਾ। ਲਗਾਤਾਰ ਬਾਰਿਸ਼ ਹੋਣ ਕਰਕੇ ਪਾਣੀ ਨਿਕਲ ਨਹੀਂ ਰਿਹਾ। ਪਾਣੀ ਜਦੋਂ ਅਸੀਂ ਚੈੱਕ ਕਰਿਆ ਵੀ ਨਿਕਲ ਕਿਉਂ ਨਹੀਂ ਰਿਹਾ, ਤਾਂ ਇਸ ਏਰੀਏ ਦੇ ਲੋਕ ਕੋਲ ਆ ਕੇ ਜਿਹੜੀ ਡਾਕ ਲੱਗ ਜਾਂਦੀ ਹੈ। ਅੱਗੇ ਪਾਣੀ ਹੈ ਨਹੀਂ, ਅੱਗੇ ਤੁਸੀਂ ਹੁਣ ਵੀ ਦੋ ਕਿਲੋਮੀਟਰ ਜਾਓ, ਹੁਣ ਕੱਲ ਦਾ ਪਾਣੀ ਲੱਗਾ, ਅੱਗੇ ਸਾਫ਼ ਪਿਆ। ਉਹਦਾ ਜਾਣ ਦਾ ਕਾਰਨ ਕੀ, ਉਹਦੇ ਪੂਰੇ ਪਾਣੀ ਰੁਕ ਜਾਂਦਾ, ਜਦੋਂ ਪ੍ਰੈਸ਼ਰ ਹੋਊਗਾ ਉਹ ਪਾਣੀ ਜਾਊਗਾ ਤਾਂ ਆਪੇ ਅੱਗੇ ਜਾਊਗਾ। ਸਾਡਾ ਕੰਸਰਨ ਸਿਰਫ ਇੰਨਾ ਕਾ ਵੀ ਅਸੀਂ ਨਗਰ ਕੌਂਸਲ ਦੀ ਮਾਲਕੀ ਆ, ਉਹਨੂੰ ਤੋੜ ਕੇ ਉਹਨੂੰ ਪਾਣੀ ਲੰਘਾ ਕੇ ਸਾਫ਼ ਕਰਕੇ ਕੱਲ ਨੂੰ ਅਸੀਂ ਇਹਦੀ ਲੋੜ ਇਹਨੂੰ ਜ਼ਰੂਰੀ ਹੈ। ਅਸੀਂ ਆਪਣੇ ਲੋਕਾਂ ਨੂੰ ਬਚਾਉਣਾ, ਸ਼ਹਿਰ ਨੂੰ ਡੁੱਬਦੇ ਨੂੰ ਬਚਾਉਣਾ। ਅੱਜ ਜਿੰਨੀਆਂ ਫਸਲਾਂ ਮਰ ਰਹੀਆਂ ਨੇ, ਤਿੰਨ ਵਾਰ ਬੰਨ ਟੁੱਟ ਗਿਆ, ਅਸੀਂ ਉਹਨਾਂ ਲੋਕਾਂ ਦੀਆਂ ਫਸਲਾਂ ਦੇ ਬਣੇ। ਦੇਖੋ ਸਰਕਾਰ ਹੈ, ਸਾਨੂੰ ਅਫਸਰਾਂ ਨੇ ਰਿਪੋਰਟ ਦੇ ਦੇਣੀ ਹੈ, ਸਰਕਾਰ ਨੇ ਮੁਆਵਜ਼ੇ ਦੇ ਦੇਣਾ, ਤਾਂ ਅਸੀਂ ਮੁਆਵਜ਼ੇ ਤੱਕ ਕਿਉਂ ਜਾਣਾ? ਜੇ ਅਸੀਂ ਕੋਈ ਪ੍ਰਬੰਧ ਅੱਜ ਮੌਕੇ ਤੇ ਖੜ ਕੇ ਕਰ ਸਕਦੇ ਹਾਂ ਤਾਂ ਅਸੀਂ ਕਰੀਏ। ਅਸੀਂ ਮੌਕੇ ਤੇ ਜਿਹੜੇ ਬੰਦੇ ਹੋਏ
ਹੱਲ ਕਰਕੇ ਆਓ, ਨਹੀਂ ਅਸੀਂ ਤਾਂ ਕਈਆਂ ਲੈ ਕੇ ਆਪ ਪੱਟਾਂਗੇ ਜੇ ਮਸ਼ੀਨ ਲੈ ਕੇ।
ਯਾਰ ਕੁਰਸੀ ਤੇ ਮੈਂ ਤਾਂ ਉਰੀ ਬੈਠੀ ਅੱਜ, ਮੈਂ ਤਾਂ ਉਰੀ ਬੈਠੀ ਆ, ਸਾਰਾ ਦਿਨ ਉਰੀ ਬੈਠੀ
ਵਗ ਜਾਂਦੇ, ਉਦੋਂ ਬਾਅਦ ਭੱਜ ਜਾਂਦੇ। ਭਰੋਲੀਆਂ ਕਢਵਾਓ ਜੀ ਵਿੱਚੋਂ, ਭਰੋਲੀਆਂ ਪਟਵਾਈ ਚੱਲੋ ਨਾਲ ਦੀ ਨਾਲ।
ਅੱਜ ਜਾਂਦੀ
ਇਹ ਬੰਦੇ ਕੋਲੋਂ ਬੰਦ ਕਰ ਦਿੰਦੇ ਨੇ ਜੀ।
ਜਾਂਦੀ ਨਹੀਂ ਹੈਗੀ ਉਹ, ਜਾਂਦੀ ਨਹੀਂ ਹੈਗੀ।
ਸਾਰੇ ਵਗ ਜਾਂਦੇ।
ਅੱਜ ਰੋਟੀ ਪਾਣੀ ਚਾਹ ਸਾਰਾ ਸਾਡੇ ਕੋਲ ਉਰੀ ਬੈਠ ਕੇ ਖਾਂਦੇ
ਰਾਤ ਭੱਜ ਗਈ, ਰਾਤ ਨਾਲ ਦੀ ਨਾਲ ਭੱਜ ਗਏ ਜੀ।
ਹਾਂ, ਉਰੀ ਬੈਠ, ਅੱਜ ਉਰੀ ਬੈਠ ਆ। ਠੀਕ ਹੈ।
ਉਹ ਪਰਲੇ ਪਾਸੇ ਦੀ ਖਾਲੀ ਪਟਾਈ ਆ ਮਾੜੀ ਮਾੜੀ, ਉਹ ਪਾਣੀ
ਇੰਡਸਟਰੀ ਵਾਲੇ ਸਰਦਾਰ ਜੀ ਦਾ ਇੰਡਸਟਰੀ ਵਾਲੇ ਦਾ ਸਾਰਿਆਂ ਦਾ ਮੈਨੂੰ ਫੋਨ ਆਈ ਜਾਂਦਾ, ਕਹਿੰਦੇ ਜੀ ਪਾਣੀ ਸਾਡੇ ਉੱਤੇ ਸਾਰਿਆਂ ਦਾ ਫੋਨ ਆ, ਮੰਡੀ ਵਾਲਿਆਂ ਦਾ ਫੋਨ ਆ। ਦੇਖੋ ਆਪਣਾ ਆਪਣਾ ਮਕਸਦ ਸਿਰਫ ਇਹਨੂੰ ਸਾਫ਼ ਕਰ ਦਾਂਗੇ, ਦੁਬਾਰਾ ਪਾਈਪਾਂ ਪੈਣੀਆਂ ਹੋਣਗੀਆਂ ਪਾਈਪਾਂ ਪਾ ਦਾਂਗੇ, ਓਪਨ ਰੱਖਣਾ ਹੋਊਗਾ ਓਪਨ ਕਰ ਦਾਂਗੇ। ਤੇਰਾ ਨੂੰ ਸਾਫ਼ ਕਰੀਏ ਬਸ, ਤੇਰਾ ਪਾਣੀ ਕੱਢਦਾ ਕਰੀਏ। ਫਿਰ ਜੇ ਅੱਜ ਵੀ ਨਾ ਕੱਢਿਆ ਫਿਰ ਅਗਲੀ ਫਿਰ ਤਾਂ ਆਪਾਂ ਆਪ ਹੀ ਡੁੱਬਣ ਨੂੰ ਤਿਆਰ ਬੈਠੇ ਹਾਂ।
ਪਿੰਡ ਨੂੰ ਪਾਣੀ ਵਗ ਗਿਆ ਜੀ, ਗੁਰਦੁਆਰਾ ਸਾਰਾ ਆਲੇ ਦੁਆਲੇ ਫੁੱਲ ਪਾਣੀ ਹੋ ਗਿਆ ਜੀ, ਸਾਰਾ ਭਰਿਆ ਪਿਆ ਜੀ, ਜਾ ਕੇ ਦੇਖੋ ਜੀ।
ਰਾਤ ਸਾਢੇ ਨੌ ਵਜੇ ਤੱਕ ਬੰਨ ਲਾਇਆ।
ਰਾਤ ਅਸੀਂ ਅਸੀਂ ਬੜੇ ਬੱਚੀ, ਅਸੀਂ ਬੜੇ ਰਾਤ ਅਸੀਂ ਵੜ ਕੇ ਗਏ, ਅਸੀਂ ਰਾਤ ਲਾਇਆ,
ਅਸੀਂ ਲਾ ਕੇ ਗਏ ਜੀ, ਅਸੀਂ ਲਾ ਕੇ ਗਏ।
ਤੁਸੀਂ ਟਰਾਲੀਆਂ ਲਿਓ, ਆਪਾਂ ਮਿੱਟੀ ਲੈ ਚੱਲਦੇ, ਉੱਥੇ ਤਾਂ ਬੰਦ ਲਾ ਦਈਏ।
ਹਾਂ ਕੋਈ ਨਹੀਂ ਆਇਆ। ਰਾਤ ਨੌ ਵਜੇ ਨੌ ਵਜੇ ਗਿਆ ਜੀ।
ਹਜੇ ਉੱਥੇ ਕੋਈ ਬੰਨ ਨਹੀਂ ਖੜਦਾ, ਹਜੇ ਜਿੰਨਾ ਚਿਰ ਉਹ ਪਾਣੀ ਨਹੀਂ ਚੱਲਦਾ।
ਗੁਰੂ ਘਰ ਦੇ ਨਾਲ।
ਹਾਂ, ਉੱਥੇ ਲਾ ਲਓ।
ਰਾਤ ਦਸ ਵਜੇ ਗਿਆ ਜੀ ਬੰਨੇ ਲਾ ਕੇ ਅਸੀਂ।
ਗਿਆਰਾਂ ਜਣੇ ਦੇ ਸੀ ਜਿਹੜੇ ਰਾਤ
ਗਿਆਰਾਂ ਵਜੇ ਦਸ ਵਜੇ ਬੰਨ ਲਾ ਕੇ ਗਏ ਅਸੀਂ, ਉਸ ਤੋਂ ਬਾਅਦ ਫੇਰ ਟੁੱਟ ਗਏ। ਇਹਨਾਂ ਦੇ ਘਰੇ ਹੁੰਦੇ ਨੇ ਉਸ ਤੋਂ ਬਾਅਦ ਸਾਰੇ ਭੱਜ ਜਾਂਦੇ ਨੇ।
ਕਿੰਨੀਆਂ ਪ੍ਰੂਫ ਲਾਈਨਾਂ ਨੇ ਆਪਣੇ? ਇਹਨੂੰ ਹੋਰ ਮੰਗਾਓ। ਆਹ ਦੇਖੋ, ਤੁਸੀਂ ਰਿਪੋਰਟ ਤਿਆਰ ਕਰੋ ਜੀ, ਜਿਹਨੇ ਮਨ ਮਰਜ਼ੀ ਕਰੀ ਇੱਧਰ ਦੀ ਕਿੱਦਾਂ ਰਸਤਾ ਉਹ ਤੇ ਰਿਪੋਰਟ ਬਣਾਓ ਤੇ ਤੀਜੀ ਮਸ਼ੀਨ।
ਉਹ ਤਾਂ ਖੜੀ, ਦੋ ਖੜੀਆਂ ਨੇ ਆਪਣੇ ਇਹਨਾਂ ਨੂੰ।